ਆ ਜਿੰਨੀਆਂ ਵੀ ਗੱਡੀਆਂ ਜਾ ਰਹੀਆਂ ਨੇ, ਸਭ ਗੱਡੀਆਂ ਰੋਂਗ ਸਾਈਡ ਜਾ ਰਹੀਆਂ। ਔਰ ਦੱਸ ਦਈਏ ਕਿ ਹਰ ਰੋਜ਼ ਜਾਂਦੀਆਂ ਨੇ ਔਰ ਪੂਰਾ ਦਿਨ ਜਾਂਦੀਆਂ, ਚੌਵੀ ਘੰਟੇ ਜਾਂਦੀਆਂ ਔਰ ਲਗਾਤਾਰ ਇੱਥੋਂ ਗੱਡੀਆਂ ਰੋਂਗ ਸਾਈਡ ਚੱਲਦੀਆਂ। ਔਰ ਕਿੰਨੀਆਂ ਗੱਡੀਆਂ ਇੱਥੇ ਵੱਜਦੀਆਂ ਨੇ, ਕਿੰਨੀਆਂ ਦੇ ਨੁਕਸਾਨ ਹੁੰਦੇ ਆ। ਪਹਿਲਾਂ ਤਾਂ ਰੋਂਗ ਸਾਈਡ ਵਾਲੀ ਗੱਡੀ ਦਾ ਚਲਾਨ ਕੀਤਾ ਜਾਂਦਾ ਹੈ, ਤਾਂ ਫਿਰ ਉਸ ਦਾ ਚਲਾਨ ਕਿਉਂ ਨਹੀਂ ਕੀਤਾ ਗਿਆ ਜਿਸ ਨੇ ਰੋਂਗ ਸਾਈਡ ਬਣਾਈ ਹੈ, ਜਿਸ ਨੇ ਪਰਮਿਸ਼ਨ ਦਿੱਤੀ ਹੈ ਕਿ ਤੁਸੀਂ ਰੋਂਗ ਸਾਈਡ ਜਾ ਸਕਦੇ ਹੋ? ਤੁਸੀਂ ਵੇਖੋ ਕਿ ਆਹ ਜੋ ਟਰਨ ਹੈ, ਹਰ ਗੱਡੀ ਰੋਂਗ ਸਾਈਡ ਜਾ ਕੇ ਜੇ ਆਉਣ ਵਾਲੀ ਹੈ ਤੇ ਉਸੇ ਕੱਟ ਤੋਂ ਅੰਦਰ ਨੂੰ ਆਉਂਦੀ ਆ, ਤਾਂ ਜੇ ਜਾਣ ਵਾਲੀ ਆ ਤਾਂ ਉਸੇ ਕੱਟ ਤੋਂ ਉਧਰ ਨੂੰ ਜਾਂਦੀ ਆ। ਦੋਨਾਂ ਤਰਫ ਗੱਡੀਆਂ ਜਿਹੜੀਆਂ, ਆਹ ਵਾਲੀ ਗੱਡੀ ਜਿਹੜੀ ਆ ਰੋਂਗ ਸਾਈਡ ਆ। ਜਿੰਨੀਆਂ ਗੱਡੀਆਂ ਸਾਡੇ ਇਸ ਤਰਫ ਤੋਂ ਜਾ ਰਹੀਆਂ, ਜਿਵੇਂ ਪਹਿਲੇ ਟਰੱਕ ਗਿਆ, ਫਿਰ ਕਾਰਾਂ ਜਾ ਰਹੀਆਂ, ਚਾਰ ਚਾਰ ਕਾਰਾਂ ਜਾ ਰਹੀਆਂ, ਪੰਜ ਪੰਜ ਜਾ ਰਹੀਆਂ, ਲਗਾਤਾਰ ਰਸ਼ ਪਿਆ, ਸਾਰੀਆਂ ਹੀ ਗੱਡੀਆਂ ਰੋਂਗ ਸਾਈਡ ਹੈ। ਹੁਣ ਤੁਸੀਂ ਦੱਸ ਦਿਓ ਕਿ ਰੋਂਗ ਸਾਈਡ ਗੱਡੀਆਂ ਵਾਲੇ ਜਦੋਂ ਜਾਂਦੇ ਆ, ਇੱਕ ਗੱਡੀ ਕਿਤੇ ਆ ਜਾਵੇ, ਮਜਬੂਰੀ ਨੂੰ ਆ ਜਾਵੇ ਨਾ, ਤੇ ਪੁਲਿਸ ਉਹਨੂੰ ਘੇਰ ਕੇ ਉਹਦੇ ਹੱਥ 'ਚ ਫਰਲਾ ਫੜਾ ਦਿੰਦੀ ਆ ਕਿ ਇਹ ਮਜਬੂਰੀ ਨੂੰ ਆ ਗਿਆ, ਕਿਉਂ ਆ ਗਿਆ, ਇਹਨੂੰ ਭੁਲੇਖਾ ਵੀ ਕਿਉਂ ਲੱਗਾ ਜਾਂ ਇਹਦੀ ਮਜਬੂਰੀ ਵੀ ਕੀ ਹੈ। ਤਾਂ ਇੱਥੇ ਸਾਰੀਆਂ ਗੱਡੀਆਂ ਰੋਂਗ ਸਾਈਡ ਜਾਂਦੀਆਂ। ਕੀ ਕਾਰਨ ਕੀ ਆ, ਕਿਉਂ ਰੋਂਗ ਸਾਈਡ ਜਿਹੜੀ ਆ ਲੋਕਾਂ ਨੂੰ ਮਜਬੂਰ ਕੀਤਾ ਗਿਆ ਕਿ ਤੁਸੀਂ ਰੋਂਗ ਸਾਈਡ ਜਾਓ? ਇਹ ਜਗ੍ਹਾ ਕਿਹੜੀ ਹੈ, ਇਹਦੇ ਬਾਰੇ ਜਾਣਕਾਰੀ ਦੇ ਦਈਏ ਕਿ ਇਹ ਜੋ ਜਗ੍ਹਾ ਹੈ, ਇਹ ਟਾਂਡੇ ਤੋਂ ਜਦੋਂ ਤੁਸੀਂ ਹੁਸ਼ਿਆਰਪੁਰ ਤੋਂ ਟਾਂਡਾ ਉੜਮੁੜ ਆਉਂਦੇ ਹੋ ਤਾਂ ਹਾਈਵੇ ਤੇ ਚੜ੍ਹਨ ਤੋਂ ਪਹਿਲਾਂ ਇਹ ਤੁਹਾਨੂੰ ਰੋਂਗ ਸਾਈਡ ਦੀ ਤੁਹਾਨੂੰ ਸਾਈਡ ਮਿਲਦੀ ਆ। ਇਹ ਰੋਂਗ ਸਾਈਡ ਹੈ। ਪੂਰੀ ਗੱਡੀਆਂ ਜਿੰਨੀ ਟ੍ਰੈਫਿਕ ਆ, ਰਾਤ ਤੱਕ, ਪੂਰਾ ਦਿਨ ਸਵੇਰ ਚੜ੍ਹਨ ਤੱਕ ਇਹ ਦਿਨ ਰਾਤ ਰੋਂਗ ਸਾਈਡ ਹੀ ਚੱਲਣਾ ਹੈ। ਹੁਣ ਤੁਸੀਂ ਦੱਸੋ ਕਿ ਇੱਥੇ ਚਲਾਨ ਕਿਉਂ ਨਹੀਂ ਹੁੰਦਾ? ਜੇ ਚਲਾਨ ਹੀ ਕਰਨੇ ਆ ਫਿਰ ਇੱਥੇ ਕਿ- ਕਿਉਂਕਿ ਇੱਥੇ ਪਤਾ ਹੈ ਕਿ ਸਾਡੇ ਹੀ ਸਰਕਾਰੀ ਮਹਿਕਮੇ ਨੇ ਰੋਂਗ ਸਾਈਡ ਬਣਾਈ ਹੋਈ ਹੈ, ਸਾਡੇ ਹੀ ਸਰਕਾਰੀ ਮਹਿਕਮੇ ਨੇ ਕੱਟ ਬਣਾਇਆ ਹੋਇਆ ਕਿ ਸਾਰੇ ਲੋਕ ਇਸ ਰੋਂਗ ਸਾਈਡ ਹੋ ਕੇ ਜਾ ਸਕਦੇ ਆ। ਕੀ ਗੱਲ, ਐਸ ਨੂੰ ਕਿਸੇ ਅੰਡਰ ਬ੍ਰਿਜ ਦਾ ਸਹਾਰਾ ਨਹੀਂ ਦਿੱਤਾ ਜਾ ਸਕਦਾ? ਕੀ ਇਸ ਨੂੰ ਕਿਸੇ ਓਵਰ ਬ੍ਰਿਜ ਦਾ ਸਹਾਰਾ ਨਹੀਂ ਦਿੱਤਾ ਜਾ ਸਕਦਾ? ਕਿਹੜੇ ਕਾਰਨਾਂ ਕਰਕੇ ਇੱਥੇ ਲੋਕਾਂ ਦੇ ਹਾਦਸੇ ਵਾਪਰ ਰਹੇ ਆ ਔਰ ਕਿਹੜੇ ਕਾਰਨਾਂ ਕਰਕੇ ਲੋਕਾਂ ਨੂੰ ਮਜਬੂਰ ਕੀਤਾ ਜਾ ਰਿਹਾ ਕਿ ਤੁਸੀਂ ਇਸ ਹਾਦਸਿਆਂ ਦੇ ਜ਼ਿੰਮੇਵਾਰ ਹੋ ਜਾਓ? ਔਰ ਬਹੁਤ ਸਾਰੇ ਨੁਕਸਾਨ ਲੋਕਾਂ ਦੇ ਹੋ ਗਏ ਆ, ਬਹੁਤ ਸਾਰੇ ਹਾਦਸੇ ਹੋ ਗਏ ਆ। ਜਦੋਂ ਤੁਸੀਂ ਜਲੰਧਰ ਤੋਂ ਆਉਂਦੇ ਹੋ ਤਾਂ ਪਠਾਨਕੋਟ ਨੂੰ ਆਉਣ ਵੇਲੇ ਜੋ ਹੁਸ਼ਿਆਰਪੁਰ ਤੋਂ ਟਾਂਡਾ ਉੜਮੁੜ ਰੋਡ ਟੱਚ ਹੁੰਦਾ ਹੈ, ਉਸ ਟੱਚ ਦਾ ਇੱਕ ਕੱਟ ਹੈ, ਜਦੋਂ ਮਰਜ਼ੀ ਜਾ ਕੇ ਤੁਸੀਂ ਵੇਖ ਸਕਦੇ ਹੋ। ਨੱਬੇ ਪਰਸੈਂਟ ਗੱਡੀਆਂ ਔਰ ਦਿਨ ਦੇ ਵਿੱਚ ਲਗਭਗ ਦੋ ਹਜ਼ਾਰ ਗੱਡੀ ਰੋਂਗ ਸਾਈਡ ਜਾਂਦੀ ਹੈ। ਤਾਂ ਇੱਕ ਗੱਡੀ ਕਿਤੇ ਗਲਤੀ ਨਾਲ ਰੋਂਗ ਸਾਈਡ ਚਲੇ ਜਾਏ, ਕਿਸੇ ਦੁਕਾਨ ਦੇ ਉੱਤੇ ਸਮਾਨ ਲਾਹੁਣ ਚਲੀ ਜਾਏ, ਤਾਂ ਪੁਲਿਸ ਵਾਲੇ ਚਲਾਨ ਕੱਢ ਕੇ, ਫਤੂਰਾ ਕੱਢ ਕੇ ਹੱਥ ਫੜਾ ਦਿੰਦੇ ਆ। ਹੁਣ ਇੱਥੇ ਦੱਸੋ ਕਿ ਇਹ ਗਲਤ ਕੌਣ ਹੈ ਔਰ ਇਸ ਦਾ ਚਲਾਨ ਕਿਉਂ ਨਹੀਂ ਕੀਤਾ ਗਿਆ? ਇਸ ਮਹਿਕਮੇ ਦਾ ਚਲਾਨ ਕਿਉਂ ਨਹੀਂ ਕੀਤਾ ਗਿਆ ਕਿ ਰੋਂਗ ਸਾਈਡ ਦੇ ਉੱਤੇ ਲੋਕਾਂ ਦੀ ਆਵਾਜਾਈ ਕਿਸ ਤਰ੍ਹਾਂ ਹੋਵੇਗੀ? ਕਿਉਂ ਲੋ- ਜੇ ਲੋਕ ਸਿੱਧੇ ਜਾਂਦੇ ਆ, ਜਾ ਕੇ ਟਰਨ ਕਰਦੇ ਆ ਜਾਂ ਯੂ ਟਰਨ ਲੈ ਕੇ ਉਧਰੋਂ ਆਉਂਦੇ ਆ, ਤਾਂ ਫਿਰ ਐਕਸੀਡੈਂਟ ਹੁੰਦੇ ਆ, ਬਹੁਤ ਸਾਰੇ ਹਾਦਸੇ ਵਾਪਰਦੇ ਆ ਔਰ ਜ਼ਿਆਦਾਤਰ ਲੋਕ ਇੱਥੋਂ ਰੋਂਗ ਸਾਈਡ ਹੋ ਰਹੇ ਆ, ਬਹੁਤ ਸਾਰੀਆਂ ਗੱਡੀਆਂ। ਹੁਣ ਗਲਤੀ ਕਿਹਨਾਂ ਦੀ ਆ? ਲੋਕਾਂ ਦੀ ਆ, ਮਹਿਕਮੇ ਦੀ ਆ? ਔਰ ਕਾਰਨ ਕੀ ਆ, ਕਿਉਂ ਇੱਥੇ ਕੱਟ ਜਿਹੜਾ ਰੋਂਗ ਸਾਈਡ ਲੋਕ ਲੰਘ ਰਹੇ ਆ, ਕਿਉਂ ਇੱਧਰ ਦੀ ਜਾ ਕੇ?